ਹਾਂਜੀ, ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਤੇਜਿੰਦਰ ਸਿੰਘ ਮਾਨਸਾ। ਤੁਸੀਂ ਦੇਖ ਰਹੇ ਹੋ ਵਿਰਾਸਤੀ ਸੱਥ ਦੀਆਂ ਤਸਵੀਰਾਂ। ਵਿਰਾਸਤੀ ਸੱਥ ਦੇ ਵਿੱਚ ਇੱਕ ਅਨਮੋਲ ਚੀਜ਼ ਇਹ ਹੈ ਕਿ ਅਸੀਂ ਜ਼ਿੰਦਗੀ ਭਰ ਦਾ ਕੈਲੰਡਰ ਤਿਆਰ ਕੀਤਾ ਹੈ ਦੇਸੀ ਮਹੀਨਿਆਂ ਦਾ। ਜ਼ਿੰਦਗੀ ਭਰ ਦੇ ਕੈਲੰਡਰ ਦੇ ਵਿੱਚ ਅਸੀਂ ਸਾਰੀ ਚੀਜ਼ ਇਹ ਖੋਦ ਕੇ ਬਣਾਈ ਹੈ, ਅੰਗਰੇਜ਼ੀ 'ਚ ਕਹਿੰਦੇ ਨੇ ਐਨਗ੍ਰੇਵ ਕੀਤੀ ਹੋਈ ਹੈ। ਇਹਦੇ 'ਤੇ ਆਪਾਂ ਨਹੁੰ, ਬਲੇਡ ਕੁਛ ਵੀ ਮਾਰਦੇ ਰਹੀਏ, ਇਹ ਅੱਖਰ ਖਰਾਬ ਨਹੀਂ ਹੋਣਗੇ ਕਦੇ ਵੀ, ਇਹ ਇਸ ਤਰ੍ਹਾਂ ਹੀ ਰਹਿਣਗੇ। ਤੇ ਇਸ ਦੇ ਵਿੱਚ ਅਸੀਂ ਜ਼ਿੰਦਗੀ ਭਰ ਦੇ ਕੈਲੰਡਰ ਵਿੱਚ ਰੱਖਿਆ ਕੀ ਹੈ ਕਿ ਇੱਕ ਤੋਂ ਇਕੱਤੀ ਤੱਕ ਗੁਰਮੁਖੀ ਗਿਣਤੀ ਹੈ ਤੇ ਉਸ ਤੋਂ ਬਾਅਦ ਸਾਰੇ ਦੇਸੀ ਮਹੀਨੇ ਨੇ, ਚਾਹੇ ਉਹ ਚੇਤ ਹੈ, ਵਿਸਾਖ ਹੈ, ਜੇਠ ਹੈ, ਹਾੜ, ਸਾਉਣ, ਭਾਦੋ, ਇਹ ਸਾਰੇ ਦੇਸੀ ਮਹੀਨੇ ਇਸ ਵਿੱਚ ਦਿਖਾਈ ਦਿੰਦੇ ਨੇ। ਜੇ ਕਹਿ ਲਈਏ ਆਪਾਂ ਇਸ ਟਾਕੀ ਦੇ ਵਿੱਚ ਟਾਕੀ ਦੇ ਵਿੱਚ ਆਪਾਂ ਉਹ ਚੀਜ਼ ਲਿਆਉਣੀ ਹੈ ਜਿਹੜੀ ਚੱਲ ਰਹੀ ਹੈ, ਜਿਵੇਂ ਅੱਜ ਕੱਲ੍ਹ ਮੱਘਰ ਮਹੀਨਾ ਚੱਲ ਰਿਹਾ ਤੇ ਦਿਨ ਹੈਗਾ ਵੀਰਵਾਰ ਤੋਂ ਆਪਾਂ ਕਰਤਾ ਸ਼ੁੱਕਰਵਾਰ, ਮੱਘਰ ਮਹੀਨਾ, ਤੇ ਤਰੀਕ ਲਿਆਉਣੀ ਆਪਾਂ, ਮੰਨ ਲਓ ਅੱਜ ਤਰੀਕ ਹੈਗੀ ਇੱਕੀ, ਤਾਂ ਮੱਘਰ ਮਹੀਨਾ ਚੱਲ ਰਿਹਾ, ਸ਼ੁੱਕਰਵਾਰ ਹੈ। ਤਾਂ ਅਸੀਂ ਨੂੰ ਅਸੀਂ ਇਸ ਨੂੰ ਦਫ਼ਤਰਾਂ ਦੇ ਵਿੱਚ ਰੱਖ ਸਕਦੇ ਹਾਂ, ਅਸੀਂ ਇਸ ਨੂੰ ਘਰੇ ਰੱਖ ਸਕਦੇ ਹਾਂ, ਜਾਂ ਕਹਿ ਲਈਏ ਇਸ ਨੂੰ ਸਨਮਾਨ ਚਿੰਨ੍ਹ ਦੇ ਰੂਪ 'ਚ ਬਹੁਤ ਦਿੱਤਾ ਜਾਂਦਾ ਹੈ। ਕੋਈ ਕਬੱਡੀ ਟੂਰਨਾਮੈਂਟ ਕਰਾ ਰਹੇ ਹੋ ਤੁਸੀਂ, ਕੋਈ ਸੰਗੀਤ ਦਾ ਪ੍ਰੋਗਰਾਮ ਕਰਾ ਰਹੇ ਹੋ, ਤਾਂ ਇੱਥੇ ਸੰਸਥਾ ਦਾ ਨਾਂ ਲਿਖਿਆ ਜਾਂਦਾ ਗਾ। ਤੁਸੀਂ ਸੰਸਥਾ ਦਾ ਨਾਮ ਲਿਖ ਸਕਦੇ ਹੋ, ਗੁਰਦੁਆਰਾ ਕਮੇਟੀ ਦਾ ਨਾਮ ਲਿਖ ਸਕਦੇ ਹੋ, ਕੋਈ ਵੀ ਪ੍ਰਬੰਧਕ ਕਮੇਟੀ ਹੈ, ਤੇ ਇਸ ਇਸ ਨੂੰ ਸਨਮਾਨ ਚਿੰਨ੍ਹ ਦੇ ਰੂਪ 'ਚ ਦੇ ਕੇ ਆਪਾਂ ਇਹ ਜ਼ਿੰਦਗੀ ਭਰ ਦਾ ਕੈਲੰਡਰ ਕਿਸੇ ਵੀ ਸੱਜਣ ਮਿੱਤਰ ਪਿਆਰੇ ਦੇ ਘਰ ਪਹੁੰਚਾ ਸਕਦੇ ਹਾਂ। ਤੇ ਇਸ ਦੇ ਫਾਇਦੇ ਕੀ ਨੇ ਕਿ ਇਸ ਨਾਲ ਸਾਡੇ ਜਿਹੜੇ ਬੱਚੇ ਹੈ ਉਹ ਦੇਸੀ ਮਹੀਨੇ ਯਾਦ ਕਰ ਲੈਂਦੇ ਨੇ ਸਾਡੇ ਤੇ ਗੁਰਮੁਖੀ ਗਿਣਤੀ ਉਹਨਾਂ ਨੂੰ ਯਾਦ ਹੋ ਜਾਂਦੀ। ਕਹਿ ਲਈਏ ਤੇ ਇੱਕ ਤੋਂ ਦਸ ਤੱਕ ਗੁਰਮੁਖੀ ਗਿਣਤੀ ਜੇਕਰ ਯਾਦ ਹੋ ਜਾਂਦੀ ਹੈ ਤਾਂ ਸੁਭਾਵਿਕ ਹੈ ਕਿ ਸਾਡੇ ਸਾਰੀ ਗੁਰਮੁਖੀ ਗਿਣਤੀ, ਚਾਹੇ ਉਹ ਉਨਾਸੀ ਹੈ, ਉਨਾਨਵੇਂ ਹੈ, ਉਨਾਹਠ ਹੈ, ਉਹ ਸੌਖੇ ਤਰੀਕੇ ਨਾਲ ਯਾਦ ਹੋ ਜਾਏਗੀ। ਸੋ ਮੇਰੀ ਬੇਨਤੀ ਹੈ ਸਾਰੇ ਮਿੱਤਰ ਪਿਆਰਿਆਂ ਨੂੰ, ਇੱਕ ਤਾਂ ਇਸ ਵੀਡੀਓ ਨੂੰ ਜ਼ਰੂਰ ਸਾਂਝਾ ਕਰੋ ਵੱਧ ਤੋਂ ਵੱਧ ਮਿੱਤਰ ਪਿਆਰਿਆਂ ਤੱਕ, ਤੇ ਜੇਕਰ ਤੁਸੀਂ ਇਹ ਕੈਲੰਡਰ ਆਪਣੇ ਘਰ ਦਾ ਸ਼ਿੰਗਾਰ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਕਿਸੇ ਨੂੰ ਮਾਣ ਸਨਮਾਨ ਦੇ ਰੂਪ 'ਚ ਵਰਤਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਸੰਪਰਕ ਨੰਬਰ ਤਿਹੱਤਰ ਜ਼ੀਰੋ ਤਿਹੱਤਰ ਪੰਜਾਹ ਇੱਕ ਪੰਜਾਹ 'ਤੇ ਸੰਪਰਕ ਕਰ ਸਕਦੇ।